ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਪਹਿਲਾਂ ਤਾਂ ਆਪਣੇ ਜਿੰਨੇ ਵੀ ਨਵੇਂ ਵੀਰ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਆਪਾਂ ਤੁਹਾਡੇ ਲਈ ਘੋੜੀ ਫੋਰ ਸੇਲ ਲੈ ਕੇ ਆਏ ਹਾਂ। ਬਹੁਤ ਹੀ ਸ਼ਾਨਦਾਰ ਘੋੜੀ ਆ, ਦੇਖ ਸਕਦੇ ਹੋ ਦੋਸਤੋ ਫੋਟੋਆਂ, ਤੇ ਨਾਲ ਵਛੇਰੀ ਆ ਘੋੜੀ ਦੇ, ਦੋ ਨਗ ਆ, ਦੇਖ ਸਕਦੇ ਹੋ ਦੋਸਤੋ। ਤੇ ਬਹੁਤ ਹੀ ਚੰਗੀ ਘੋੜੀ ਆ, ਸਵਾਰੀ ਦੀ ਬਿਲਕੁਲ ਪਾਸ ਆ ਜੀ। ਤੇ ਬਾਡੀ ਬਣਤਰ ਦੇਖ ਸਕਦੇ ਹੋ ਸੱਜਣੋ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ ਘੋੜੀ ਤੇ ਬੇਲ ਬੂਲ ਬਹੁਤ ਲੰਮੀ ਆ ਘੋੜੀ ਦੀ, ਦੇਖ ਸਕਦੇ ਹੋ। ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ। ਬਾਕੀ ਮਾਲਕ ਵੀਰਾਂ ਤੋਂ ਤੁਸੀਂ ਸਾਰੀ ਡਿਟੇਲ ਲੈ ਸਕਦੇ ਹੋ, ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਮਾਲਕ ਵੀਰਾਂ ਦਾ। ਤੇ ਜਿਹੜੇ ਘੋੜੇ ਦੀ ਇਹ ਬੱਚੀ ਆ, ਉਸ ਘੋੜੇ ਦੀ ਆਪਾਂ ਤੁਹਾਨੂੰ ਫੋਟੋ ਦਿਖਾਵਾਂਗੇ ਵਿੱਚ ਹੀ ਵੀਡੀਓ ਦੇ, ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਦੋਸਤੋ। ਧੂਰੀ ਦੇ ਲਾਗੇ ਦੋਸਤੋ ਚੀਮਾ ਪਿੰਡ ਪੈਂਦਾ, ਸੰਗਰੂਰ ਬਾਈ ਦਾ ਜ਼ਿਲ੍ਹਾ ਗਾ। ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ। ਤੇ ਜੇਕਰ ਹਾਈਟ ਦੀ ਗੱਲ ਕਰੀਏ, ਸੱਠ ਪਲੱਸ ਇਹਦਾ ਕੱਦ ਆ ਘੋੜੀ ਦਾ, ਪੱਟੀ ਵਾਲਾ। ਤੇ ਮੋਰ ਮੁਕਟ ਘੋੜੇ ਦਾ ਬੱਚਾ ਜਸਟਨ, ਇਸ ਘੋੜੇ ਦੀ ਬੱਚੀ ਆ ਇਸ ਘੋੜੀ ਦੇ ਮਗਰ। ਤੇ ਵਛੇਰੀ ਵੀ ਬਹੁਤ ਚੰਗੀ ਦਿੱਤੀ ਆ, ਤਿੰਨ ਪੈਰ ਚਿੱਟੇ, ਮੱਥੇ ਪਟਾ, ਉਸ ਤਰ੍ਹਾਂ ਹੀ ਇਸ ਘੋੜੇ ਦੇ ਮਾਰਕਿੰਗ ਆ, ਦੇਖ ਸਕਦੇ ਹੋ ਦੋਸਤੋ। ਜਮਾ ਘੋੜੇ ਤੇ ਗਈ ਆ ਬੱਚੀ, ਮਾਰਕਿੰਗ ਬਹੁਤ ਚੰਗੀ ਆ ਬੱਚੀ ਦੀ ਵੀ। ਕੁੰਡੀ ਵਾਲਾ ਕੰਨ ਲੱਗਿਆ ਦੋਸਤੋ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ, ਕੱਦ ਕਾਠ ਕਰਨ ਵਾਲੀ ਬੱਚੀ ਆ। ਮਗਰ ਘੋੜੀ ਦੇ ਦੋ ਨਗ ਆ, ਦੇਖ ਸਕਦੇ ਹੋ ਦੋਸਤੋ। ਬਾਕੀ ਰੇਟ ਦੀ ਗੱਲ ਬਾਈਆਂ ਨਾਲ ਫੋਨ ਤੇ ਕਰ ਲਿਓ। ਤੇ ਜੇ ਕਿਸੇ ਵੀਰ ਨੇ ਐਡ ਲਵਾਉਣੀ ਹੁੰਦੀ ਆ, ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ ਜੀ, ਸਤਾਨਵੇਂ ਅੱਠ ਸੌ ਦਸ ਸੋਲਾਂ ਤਿੰਨ ਪੰਤਾਲੀ, ਤੇ ਬੇਫਿਕਰ ਹੋ ਕੇ ਤੁਸੀਂ ਕਾਲ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਐਡ ਲਵਾਉਣੀ ਹੁੰਦੀ ਹੈ, ਦੋ ਚਾਰ ਫੋਟੋਆਂ, ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ ਦੋਸਤੋ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ ਦੋਸਤੋ। ਧੰਨਵਾਦ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਜਿਉਂਦੇ ਰਹੋ।